ਅੱਜ ਅਸੀਂ ਪਹੁੰਚੇ ਹਾਂ ਸਾਡੇ ਬਹੁਤ ਹੀ ਬੜੇ ਆਦਬ ਸਤਿਕਾਰਯੋਗ ਸਰਦਾਰ ਲਖਵਿੰਦਰ ਸਿੰਘ ਜੀ ਰਾਗੀ ਤੋਲਾਵਾਲ ਤੋਂ ਜੀ, ਤੇ ਜੋ ਜ਼ਿਲ੍ਹਾ ਸੰਗਰੂਰ 'ਚ ਪੈਂਦਾ। ਤੇ ਅੱਜ ਸਾਨੂੰ ਪਿੰਡ ਬਰੇ, ਜੋ ਕਿ ਇਤਿਹਾਸਕ ਗੁਰਦੁਆਰਾ ਸਾਹਿਬ, ਅਸੀਂ ਅੱਜ ਭੋਗ ਤੇ ਆਏ ਸੀ ਤੇ ਉੱਥੇ ਸਾਨੂੰ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਮੈਂ ਬਹੁਤ ਸੁਣ ਕੇ ਹੈਰਾਨ ਹੋਈ ਵੀ ਇਹਨਾਂ ਦੇ ਪੰਜੇ ਬਾਣੀਆਂ ਤੇ ਬਹੁਤ ਸਾਰੀ ਗੁਰਬਾਣੀ ਮੂੰਹ ਜ਼ਬਾਨੀ ਕੰਠ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਬਾ ਜੀ, ਹੋਰ ਠੀਕ ਠਾਕ ਹੋ ਤੁਸੀਂ?
ਹਾਂ, ਠੀਕ ਹੈ ਰਾਜੇ, ਠੀਕ ਹੋ?
ਅੱਛਾ ਜੀ, ਤੇ ਤੁਸੀਂ ਆਪਣੇ ਬਾਰੇ ਮਾੜੀ ਜਾਣਕਾਰੀ ਦਿਓ ਸੰਗਤਾਂ ਨੂੰ।
ਜਾਣਕਾਰੀ ਇਹ ਹੈ ਜੀ, ਮੈਂ ਜਾਣੀ ਕਿ 1991 ਦੇ ਵਿੱਚ ਇਹ ਲੈਣ ਦੇ ਵਿੱਚ।
ਆਪਣਾ ਪਿੰਡ ਨਾਂ ਦੱਸ ਦਿਓ ਪਹਿਲਾਂ ਪ੍ਰੋਪਰ ਦੁਬਾਰੇ।
ਸਾਡਾ ਪਿੰਡ ਨਾਂ ਜੀ ਪਿੰਡ ਤੋਲਾਵਾਲ, ਜ਼ਿਲ੍ਹਾ ਸੰਗਰੂਰ ਜੀ, ਅਤੇ ਨੇੜੇ ਸੁਨਾਮ ਲਹਿਰਾ ਰੋਡ 'ਤੇ ਪਿੰਡ ਪੈਂਦਾ ਜੀ, ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ ਸਤੌਜ ਕੋਲ ਆ।
ਅੱਛਾ, ਠੀਕ ਹੈ ਜੀ।
ਠੀਕ ਹੈ ਨਾ ਜੀ। ਸਿੱਖਿਆ ਸੀ ਗੁਰਦੁਆਰਾ ਜਨਮ ਸਥਾਨ ਚੀਮਾ ਸਾਹਿਬ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੇ ਸਥਾਨ 'ਤੇ ਦਾਸ ਨੇ 11 ਸਾਲ ਰਹਿ ਕੇ ਮੈਂ 5 ਸਾਲ ਦੇ ਵਿੱਚ ਹਾਰਮੋਨੀਅਮ ਦੇ ਵਿੱਚ ਵਿੱਦਿਆ ਹਾਸਲ ਕੀਤੀ, ਜਿਹੜਾ ਕਿ ਸਾਡੇ ਉਸਤਾਦ ਵੀ ਨੇਤਰਹੀਣ ਸੀਗੇ, ਜਿਨ੍ਹਾਂ ਨੇ ਸਾਨੂੰ ਗੁਰਬਾਣੀ ਸ਼ਬਦਾਂ ਦੁਆਰਾ ਕੰਠ ਕਰਵਾਈ ਅਤੇ ਪਾਠ ਨਿਤਨੇਮ ਸਾਨੂੰ ਦੋ ਦੋ ਪੰਕਤੀਆਂ, ਜਾਣੀ ਕਿ ਇੱਕ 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 ਪੰਕਤੀ, ਦੋ ਦੋ ਚਾਰ ਚਾਰ ਪੰਕਤੀਆਂ ਅਸੀਂ ਉਹਨਾਂ ਦਾ ਅਭਿਆਸ ਕਰਕੇ ਇੱਕ ਇੱਕ ਗੁਰਬਾਣੀ ਸਾਲ ਸਾਲ ਡੇਢ ਡੇਢ ਸਾਲ 'ਚ ਕੰਠ ਕੀਤੀ।
ਅੱਛਾ ਜੀ, ਠੀਕ ਹੈ ਜੀ। ਠੀਕ।
ਇਸ ਕਰਕੇ ਹੁਣ ਸਾਨੂੰ ਬਹੁਤ ਸਾਰੇ ਪੁੱਛਦੇ ਆ ਵੀ ਤੁਸੀਂ ਕੰਠ ਕਿਵੇਂ ਕੀਤੀ। ਸਾਨੂੰ ਪਹਿਲਾਂ ਮੁਹਾਰਨੇ।
ਹਾਂ ਬਾਬਾ ਜੀ, ਤੁਹਾਨੂੰ ਮੈਂ ਵੀ ਪੁੱਛਦੀ ਹਾਂ, ਤੁਹਾਨੂੰ ਸਭ ਤੋਂ ਪਹਿਲਾਂ ਐਂ ਦੱਸੋ, ਤੁਹਾਨੂੰ ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਿਆਂ ਨੂੰ ਕਿੰਨਾ ਟਾਈਮ ਹੋ ਗਿਆ, ਕੈ ਸਾਲ ਹੋ ਗਏ?
ਮੈਨੂੰ ਜੀ ਘੱਟ ਤੋਂ ਘੱਟ ਇਸ ਲਾਈਨ ਦੇ ਵਿੱਚ ਪਏ ਨੂੰ ਜੀ ਹੋ ਗਏ ਮੈਨੂੰ 30 ਕੁ ਸਾਲ ਹੋ ਗਏ ਜੀ।
ਅੱਛਾ, ਵਾਹਿਗੁਰੂ ਦੀ ਕਿਰਪਾ ਹੈ ਨਾ।
ਹਾਂਜੀ ਹਾਂਜੀ।
ਤੇ ਤੁਸੀਂ ਗੁਰਬਾਣੀਆਂ ਦੱਸਿਆ, ਕਿਹੜੀਆਂ ਕਿਹੜੀਆਂ ਗੁਰਬਾਣੀਆਂ ਤੁਹਾਡੇ ਮੂੰਹ ਜ਼ਬਾਨੀ ਕੰਠ ਨਾਲ?
ਗੁਰਬਾਣੀ ਜੀ ਮੰਨ ਲਓ ਆਸਾ ਦੀ ਵਾਰ, ਆਰਤੀ ਆਰਤਾ, ਸ਼ੋਦਰ ਲਾਮਾ, ਠੀਕ ਹੈ, ਸ਼ਬਦਾਂ ਦੁਆਰਾ।
ਅੱਛਾ ਅੱਛਾ
ਨਿਤਨੇਮ ਜੀ ਸ਼ਾਮ ਦਾ ਸਾਰਾ ਨਿਤਨੇਮ ਅਤੇ ਸਵੇਰ ਦਾ ਗੁਰਬਾਣੀ, ਪੰਜੇ ਬਾਣੀਆਂ ਗੁਰੂ ਸਾਹਿਬ ਨੇ ਸਾਨੂੰ ਕੰਠ ਕਰਵਾਈਆਂ।
ਅੱਛਾ। ਹਾਂ, ਤੇ ਜਿਹੜੇ ਤੁਸੀਂ ਜਮਾਂਦਰੂ ਆ, ਵਾਹਿਗੁਰੂ ਦੀ ਕਿਰਪਾ ਵੀ ਤੁਹਾਡੀ ਨਿਗਾਹ ਨਹੀਂ ਹੈਗੀ, ਇਹ ਕਦੋਂ ਤੋਂ ਲੈ ਕੇ ਆਏਗਾ ਤੁਹਾਨੂੰ?
ਸ਼ੁਰੂ ਤੋਂ, ਸ਼ੁਰੂ ਤੋਂ ਜੀ, ਸ਼ੁਰੂ।
ਅੱਛਾ, ਬਚਪਨ ਤੋਂ।
ਹਾਂਜੀ ਹਾਂਜੀ
ਅੱਛਾ, ਤੇ ਮੈਨੂੰ ਪਤਾ ਲੱਗਿਆ ਵੀ ਤੁਸੀਂ ਤਿੰਨ ਬ੍ਰਦਰ ਹੋ ਹਨਾ, ਤਿੰਨੇ ਹੀ ਤੁਸੀਂ ਨੇਤਰਹੀਣ ਹੋ, ਤੇ ਤੁਹਾਡੇ ਤਿੰਨਾਂ ਤੇ ਵਾਹਿਗੁਰੂ ਦੀ ਕਿਰਪਾ, ਤਿੰਨੇ ਤੁਸੀਂ ਗੁਰਬਾਣੀ ਨਾਲ ਜੁੜੇ ਹੋਏ ਹੋ ਹਨਾ।
ਹਾਂ ਹਾਂਜੀ ਹਾਂਜੀ। ਇੱਕ ਦੀ ਡੈਥ ਹੋ ਗਈ ਸੀ ਜੀ, ਦੋ ਅਸੀਂ ਭਰਾ ਹੈਗੇ ਆਂਗੇ।
ਅੱਛਾ, ਦੋ ਹੈਗੇ ਹੈਗੇ।
ਹਾਂਜੀ।
ਉਹ ਕੀ ਕਰਦੇ ਆ ਫਿਰ?
ਦੂਸਰਾ ਜੀ ਨਗਰ ਕੌਂਸਲ ਦੇ ਵਿੱਚ ਲੱਗਿਆ ਹੁੰਦਾ ਰਾਜੇ, ਸਾਡੀ ਪੜ੍ਹਾਈ ਹੁੰਦੀ ਹੈ ਬਰੇਲ ਦੀ, ਹੈ ਨਾ ਜੀ।
ਅੱਛਾ, ਬ੍ਰੇਨ ਦੀ ਪੜ੍ਹਾਈ ਹੁੰਦੀ ਤੁਹਾਡੀ, ਠੀਕ ਹੈ ਜੀ।
ਹਾਂਜੀ, ਉਹਨਾਂ ਨੂੰ ਚੰਡੀਗੜ੍ਹ ਉਹਨਾਂ ਰਹਿ ਕੇ ਉਹਨਾਂ ਨੇ ਸਟੱਡੀ ਕੀਤੀ, ਬਾਕੀ ਬਰੇਲ ਭਾਸ਼ਾ ਦੇ ਵਿੱਚ ਉਹ ਸਿੱਖੇ। ਅੱਜ ਕੱਲ੍ਹ ਉਹ ਸ਼ਹਿਰ ਧੂਰੀ ਡਿਊਟੀ ਕਰ ਰਿਹਾ ਨਗਰ ਕੌਂਸਲ ਦੇ ਵਿੱਚ, ਅਤੇ ਉੱਥੇ ਡਿਊਟੀ ਕਰਦੇ ਆ ਹੁਣ ਉਹ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਹੋਰ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ,
ਮਾੜੇ ਫਿਰ ਇੱਕ ਦੋ ਪੌੜੀਆਂ ਸਾਨੂੰ ਜਪਜੀ ਸਾਹਿਬ ਸੁਣਾ ਦਿਓ ਸੰਗਤਾਂ ਨੂੰ, ਤਾਂ ਕਿ ਵਿਸ਼ਵਾਸ ਹੋ ਜੇ ਵੀ ਕਹਿੰਦੇ ਆ ਕਿ ਕੁਛ ਕੰਠ ਵੀ ਹੈ।
ਨਹੀਂ ਨਹੀਂ, ਜਪਜੀ ਸਾਹਿਬ ਆਪਾਂ ਦੇਖੋ, ਜਪਜੀ ਸਾਹਿਬ ਤਾਂ ਹਰ ਇੱਕ ਜਾਣਦਾ ਹੈ, ਪਰ ਮੈਂ ਇੱਕ ਚੀਜ਼ ਉਹ ਸੁਣਾਊਂਗਾ ਜਿਹੜੇ ਕਿ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਉਚਾਰਨ ਕੀਤੇ ਹੋਏ ਦੋਹਰੇ ਨੇ, ਠੀਕ ਹੈ, ਦਸਮ ਦੀ ਬਾਣੀ ਦੇ ਵਿੱਚੋਂ ਨਾ ਵੀ ਜਾਣੀ ਕਿ ਮੈਂ ਕੁਛ ਦੋਹਰੇ ਵੀ ਜਾਣੀ ਕਿ ਉਹ ਰਹਿਰਾਸ ਦੇ ਸਾਹਿਬ ਦੇ ਵਿੱਚ ਵੀ ਮੌਜੂਦ ਨੇਗੇ, ਠੀਕ ਹੈ।
ਪੰਜ ਹਾਂਜੀ, ਠੀਕ ਹੈ, ਉਹ ਸੁਣਾ ਦਿਓ, ਉਹ ਸੁਣਾ ਦਿਓ। ਠੀਕ ਹੈ ਜੀ, ਠੀਕ ਹੈ ਜੀ।
ਉਹ ਜਾਣੀ ਕਿ ਦੋਹਰੇ ਜਿਵੇਂ ਕਹਿ ਦਈਏ ਵੀ ਅਕਾਲ ਪੁਰਖ ਵਾਚ ਚੌਪਈ। ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪਰਚੁਰ ਕਰ ਵੇਕਹੁ ਸਾਜਾ। ਕਿਉਂਕਿ ਇੱਥੇ ਵਾਲੇ ਤਾਂ ਪਰਚਰ ਹੀ ਕਹਿਣਗੇ, ਪਰ ਪਰ ਪਰਚੁਰ, ਪੰਥ ਪਰਚੁਰ ਕਰ ਵੇਕਹੁ ਸਾਜਾ। ਅਕਾਲ ਪੁਰਖ ਵਾਚ ਚੌਪਈ। ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪਰਚੁਰ ਕਰ ਵੇਕਹੁ ਸਾਜਾ। ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਕਬਿਓ ਬਾਚ ਦੋਹਰਾ। ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹਿਓ ਜਗ ਮਾਹੇ। ਜੋ ਤੇ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ। ਦੋਹਰਾ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਪਜਿ ਤਰੰਗ ਜਿਉ, ਜਲ ਹੀ ਵਿਖੈ ਸਮਾਹੇ। ਦੋਹਰਾ। ਜਬ ਆਇਸ ਪ੍ਰਭ ਕੋ ਭਇਓ, ਜਨਮ ਤਰਾ ਜਗ ਆਹੇ। ਅਬ ਮਹਿ ਕਥਾ ਸੰਸੇਪ ਤੇ ਸਭਹੂੰ ਕਹਿਤ ਸੁਨਾਹੇ। ਕਉ ਵਾਚ ਦੋਹਰਾ। ਠਾਢ ਭਇਓ ਮੈਂ ਜੋਰ ਕਰ, ਵਚਨ ਕਹਾਂ ਸਿਰ ਨਿਆਏ। ਪੰਥ ਚਲੈ ਤਬ ਜਗਤ ਮਹਿ, ਜਬ ਤੁਮ ਕਰੋ ਸੁਹਾਏ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੇਂਗੇ ਮੁਕਤ ਫਲ, ਪਾਵਹਿੰਗੇ ਭਗਵੰਤ। ਸਵਈਆ। ਧੰਨ ਜੀਉ ਤਹ ਕੋ ਜਗ ਮਹਿ, ਮੁਖ ਤੇ ਹਰ ਚਿਤ ਮਹਿ ਜੁਧ ਵਿਚਾਰੈ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਧੀਰਜ ਧਾਮ ਬਨਾਏ ਇਹ ਤਨ, ਬੁੱਧ ਸਿਉ ਦੀਪਕ ਜਿਉ ਉਜਿਆਰੈ। ਗਿਆਨਹਿ ਕੀ ਬੜਨੀ ਮਨਹੁ ਹਾਥ ਲੈ, ਕਾਤਰ ਦਾ ਕੁਤਵਾਰ ਬਹਾਰੇ। ਸਵਈਆ। ਦੋਹਰਾ। ਦਸਮ ਕਥਾ ਭਗਉਤ ਕੀ ਭਾਖਾ ਕਰੀ ਬਨਾਹੇ, ਅਵਰ ਵਾਸਨਾ ਨਾਹੇ ਪ੍ਰਭ ਧਰਮ ਜੁਧ ਕੇ ਚਾਹੇ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋਊ ਆਖ ਤਰੈ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਵਾਰੀ ਲਖਵਿੰਦਰ ਜੀ, ਆਪਣਾ ਸੰਗਤਾਂ ਨੂੰ ਆਪਣਾ ਨੰਬਰ ਦੱਸ ਦਿਓ।
ਨੰਬਰ ਸਾਡਾ ਜੀ 81462 04137।
ਇੱਕ ਵਾਰੀ ਹੋਰ ਰਿਪੀਟ ਕਰ ਦਿਓ।
81462 04137।
ਹਾਂਜੀ, ਤੁਸੀਂ ਕੋਈ ਸਰਕਾਰ ਤੋਂ ਕੋਈ ਮਦਦ ਲੈਣਾ ਚਾਹੁੰਦੇ ਹੋ? ਵੀ ਹੁਣ ਤਾਂ ਤੁਸੀਂ ਤੁਰੇ ਫਿਰਦੇ ਹੋ, ਮਾੜਾ ਮੋਟਾ ਤੁਸੀਂ, ਜਿਵੇਂ ਤੁਸੀਂ ਹਨਾ ਸੇਵਾ ਕਰਦੇ ਹੋ ਗੁਰੂ ਘਰਾਂ ਦੀ, ਲੰਗਰ ਪਾਣੀ ਛਕ ਲੈਂਦੇ ਹੋ, ਜੇ ਕੱਲ੍ਹ ਨੂੰ ਤੁਹਾਡਾ ਬੁਢੇਪਾ ਆਇਆ, ਤੁਸੀਂ ਸਰਕਾਰ ਤੋਂ ਕੀ ਮਦਦ ਮੰਗਣਾ ਚਾਹੁੰਦੇ ਹੋ?
ਮਦਦ ਤਾਂ ਚਲੋ ਐ ਜੀ, ਜੇ ਕਿਸੇ ਦਾ ਮਨ ਕਰੇ ਹਨਾ ਜੀ, ਅਸੀਂ ਆਪਣਾ ਜਾਣੀ ਕਿ ਅਕਾਊਂਟ ਦੇ ਦਾਂਗੇ, ਉਹਦੇ ਵਿੱਚ ਜੋ ਵੀ ਕੋਈ, ਮੈਨੂੰ ਕਈ ਪੁੱਛ ਲੈਂਦੇ ਵੀ ਤੁਹਾਨੂੰ ਕੀ ਦਈਏ, ਵੀ ਮੰਗਦਾ ਨਹੀਂ ਹੈਗਾ ਮੈਂ। ਠੀਕ ਹੈ, ਲੋੜ ਅਨੁਸਾਰ ਤੁਹਾਡੇ ਮਨ ਦੀ ਇੱਛਾ ਵੀ ਜੋ ਵੀ ਕੁਛ ਪਾ ਸਕਦਾ ਗਾ, ਠੀਕ ਹੈ ਨਾ ਜੀ।
ਵੀ ਸੰਗਤ ਵੀ ਤੁਹਾਡੀ ਹੈਲਪ ਕਰ ਸਕਦੀ ਹੈ ਤੇ ਸਰਕਾਰ ਵੀ ਕਰ ਸਕਦੀ ਹੈ ਨਾ।
ਸੰਗਤ ਵੀ ਕਰ ਸਕਦੀ, ਸਰਕਾਰ ਵੀ ਕਰ ਸਕਦੀ ਹੈ, ਜੋ ਮਰਜ਼ੀ ਕਰ ਦਿਓ ਜੀ।
ਹਾਂਜੀ।
ਹੈ ਨਾ ਜੀ।
ਤੇ ਹੁਣ ਤੁਸੀਂ ਮਾੜਾ ਵੀ ਤੁਸੀਂ ਆਹ ਕੀਰਤਨ ਕਰਦੇ ਹੋ ਹਨਾ, ਰਾਗੀ ਜਥਾ ਤੁਹਾਡਾ, ਤੁਸੀਂ ਇਕੱਲੇ ਕੀਰਤਨ ਕਰਦੇ ਹੋ ਕਿ ਨਾਲ?
ਹਾਂ, ਮੈਂ ਇਕੱਲਾ ਹੀ ਆ ਜੀ ਹੁਣ ਤਾਂ ਜੀ।
ਅੱਛਾ, ਇਕੱਲੇ ਕਰਦੇ ਹੋ, ਠੀਕ ਹੈ।
ਇਹ ਦੋਹਰੇ ਮੈਂ ਤਾਂ ਲੰਬੇ ਬੋਲੇ ਆ ਕਿਉਂਕਿ ਇੱਕ ਦਸਮ ਦੇ ਦੋਹਰੇ ਜਿਹੜੇ ਉਹ ਕਿਤੇ ਕਿਤੇ ਆਪਾਂ ਨੂੰ ਸੁਣਨਾ ਚਾਹੁੰਦੇ ਆ। ਬਾਕੀ ਕਿਉਂਕਿ ਜਪਜੀ ਸਾਹਿਬ ਤਾਂ ਜਿਵੇਂ ਕਹਿੰਦੇ ਇੱਕ ਸਤਿਗੁਰਾਂ ਦਾ ਮੁੱਲ ਹੈ, ਇਹ ਤਾਂ ਹਰ ਇੱਕ ਦੇ ਕੰਠ ਹੀ ਹੁੰਦਾ ਤਕਰੀਬਨ ਤੋਂ ਪਰ ਗੁਰਬਾਣੀ ਜਿਵੇਂ ਬਚਿੱਤਰ ਨਾਟਕ ਦੇ ਵਿੱਚੋਂ ਸਤਿਗੁਰਾਂ ਦੇ ਸ਼ਬਦ ਨੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ।
ਠੀਕ ਹੈ।
ਮੁਰਪਿਤ ਪੂਰਬ ਕੀ ਅਸ ਪਿਆਲਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤਿਰਵੈਣੀ ਭਏ, ਪੁੰਨ ਦਾਨ ਬਿਨ ਕਰਤਬ ਧਏ। ਜਬ ਮਾਦਰ ਦੇਸ ਹਮ ਕੋ ਲੈ ਆਏ, ਭਾਂਤ ਭਾਂਤ ਦਈ ਆਨੰਦ ਲੁਰਾਏ। ਕੀਨੀ ਅਨਕ ਭਾਂਤ ਤਨ ਹੱਛਾ, ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਛਿੱਛਾ। ਜਬ ਹਮ ਕਰਮ ਧਰਮ ਮੋਹ ਆਏ, ਦੇਵ ਲੋਕ ਤਬ ਪਿਤਾ ਸਿਧਾਏ। ਜਬ ਹਮ ਕਰਮ ਧਰਮ ਮੋਹ ਆਏ, ਦੇਵ ਲੋਕ ਤਬ ਪਿਤਾ ਸਿਧਾਏ।
ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸੋ ਬਹੁਤ, ਹਾਂ, ਆਪਾਂ ਬਾਬਾ ਜੀ ਦੀ ਵੱਧ ਤੋਂ ਵੱਧ ਸਪੋਰਟ ਕਰਨ, ਜਿਹੜੇ ਸਾਡੇ ਰਾਗੀ ਢਾਡੀ ਜਾਂ ਜਿਹੜੇ ਸਾਡੇ ਕਥਾਵਾਚਕ ਜਿਹੜੇ ਵੀ ਗੁਰਬਾਣੀ ਨਾਲ ਜੁੜੇ ਹੋਏ ਆ, ਵੀ ਇੰਨੀ ਸੁੱਧ ਸਪਸ਼ਟ ਇਹਨਾਂ ਨੇ ਜੋ ਗੁਰਬਾਣੀ ਦੇ ਸ਼ਬਦ ਪੜ੍ਹਿਆ, ਬਹੁਤ ਵਧੀਆ ਪੜ੍ਹਿਆ। ਤੇ ਜਿਵੇਂ ਨੇਤਰਹੀਣ ਆ, ਬਹੁਤ ਇਹਨਾਂ ਦੇ ਦਿਮਾਗ 'ਚ ਗੁਰਬਾਣੀ ਕੰਠ ਹੈ, ਇੱਕ ਵਾਹਿਗੁਰੂ ਦੀ ਅਪਰੰਪਾਰ ਕਿਰਪਾ ਹੀ ਕਹਿ ਸਕਦੇ ਹਾਂ ਆਪਾਂ। ਤੇ ਵਾਹਿਗੁਰੂ ਅੱਗੇ ਤੋਂ ਕਿਰਪਾ ਕਰੇ ਵੀ ਅਗਲਾ ਜਨਮ ਇਹਨਾਂ ਨੂੰ ਵਧੀਆ ਮਿਲੇ ਤੇ ਆਪਦੇ ਨੇਤਰ ਲੈ ਕੇ ਜਨਮ, ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਲੰਬੀਆਂ ਉਮਰਾਂ ਬਖਸ਼ੇ ਤੇ ਜਿੰਨਾ ਚਿਰ ਹੁਣ ਦੁਨੀਆ ਤੇ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਕੋਈ ਵੀ ਰੋਗ ਨਾ ਲੱਗੇ ਇਹਨਾਂ ਨੂੰ। ਸਾਰੀ ਸੰਗਤ ਨੇ ਬੇਨਤੀ ਕਰਨੀ ਹੈ ਤੇ ਆਪਾਂ ਬਾਬਾ ਜੀ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ, ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇੱਕ ਵਾਰੀ ਨੰਬਰ ਬਾਬਾ ਜੀ ਫੇਰ ਬੋਲ ਦਿਓ।
8146204137, 81466204137, 814662041।
ਹਾਂਜੀ, ਆਪਾਂ ਬਾਬਾ ਜੀ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਜੀ। ਤੇ ਹਾਂਜੀ, ਸਾਡੇ ਦਾ ਰਾਮ ਸਿੰਘ ਜੀ।
ਬਾਬਾ ਹੈੱਡ ਗ੍ਰੰਥੀ।
ਪ੍ਰੀਤ, ਹਾਂ, ਸਾਡੇ ਬਾਬਾ ਜੀ ਹੈੱਡ ਗ੍ਰੰਥੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆ ਸਾਰੀ ਸੰਗਤ ਖੜੀ ਹੈ ਜੀ, ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਪਿੰਡ ਬਰੇ ਅਸੀਂ ਅੱਜ ਪਹੁੰਚੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।